ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਇਕਾਈ ਫਿਲੌਰ ਵੱਲੋਂ ਰਵਿਦਾਸਪੁਰਾ ਫਿਲੌਰ ਵਿਖੇ ਭਾਰੀ ਜਨਤਕ ਮੀਟਿੰਗ ਕਰਕੇ ਕਾਮਰੇਡ ਜਰਨੈਲ ਫਿਲੌਰ, ਕੁਲਦੀਪ ਫਿਲੌਰ, ਮਾਸਟਰ ਹੰਸਰਾਜ, ਰਾਮ ਲੁਭਾਇਆ ਸਰਪੰਚ ਭੈਣੀ, ਗਰੀਬਦਾਸ ਨਿਹਰ ਅਤੇ ਬੀਬੀ ਹੰਸ ਕੌਰ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਸ ਸਮੇਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਜਨਰਲ ਸਕੱਤਰ ਕਾਮਰੇਡ ਮੰਗਤ ਰਾਮ ਪਾਸਲਾ ਨੇ ਉਚੇਚੇ ਤੌਰ ਤੇ ਲੋਕ ਸਭਾ ਚੋਣਾਂ ਦੇ ਆਪਣੇ ਵਿਚਾਰ ਪੇਸ਼ ਕੀਤੇ। ਉਹਨਾਂ ਕਿਹਾ, ਪਿਛਲੇ 10 ਸਾਲਾਂ ਦੇ ਰਾਜ ਵਿੱਚ ਮੋਦੀ ਨੇ ਦੇਸ਼ ਨੂੰ ਘੱਟੋ ਘੱਟ ਲੋਕਾਂ ਨੂੰ ਗਿਣਤੀ ਦੇ ਵਿੱਚ ਨਿਸ਼ਾਨਾ ਬਣਾਇਆ ਹੈ। ਖਾਸ ਤੌਰ ਤੇ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਵਿਰੁੱਧ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਹਮਲੇ ਕੀਤੇ ਹਨ। ਦੇਸ਼ ਵਿੱਚ ਦਲਿਤ ਭਾਈਚਾਰਾ, ਸਿੱਖ ਭਾਈਚਾਰਾ ਤੇ ਖਾਸ ਤੌਰ ਤੇ ਔਰਤਾਂ ਅਸੁਰੱਖਿਅਤ ਮਹਿਸੂਸ ਕਰ ਰਹੀਆਂ ਹਨ। ਉਹਨਾਂ ਕਿਹਾ, ਦੇਸ਼ ਨੂੰ ਮਹਾਂਸ਼ਕਤੀ ਬਣਾਉਣ ਦੇ ਦਾਅਵੇ ਕਰਨ ਵਾਲਿਆਂ ਨੇ ਪਿਛਲੇ 10 ਸਾਲਾਂ ਵਿੱਚ ਦੇਸ਼ ਨੂੰ ਕੰਗਾਲੀ ਦੇ ਰਸਤੇ ਤੇ ਲੈ ਕੇ ਆਂਦਾ ਹੈ। ਭਾਰਤ ਪੰਜਵੀਂ ਮਹਾਂਸ਼ਕਤੀ ਤੋਂ ਖਿਸਕ ਕੇ 112ਵੇਂ ਨੰਬਰ ਤੇ ਚਲਾ ਗਿਆ ਹੈ। ਦੇਸ਼ ਦੀ ਸਾਰੀ ਸੰਪਤੀ ਮੋਦੀ ਵੱਲੋਂ ਆਪਣੀ ਧਨ ਕੁਬੇਰ ਯਾਰਾਂ ਨੂੰ ਲੁਟਾ ਦਿੱਤੀ ਹੈ ਤੇ ਜਨਤਕ ਖੇਤਰ ਨੂੰ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ। ਹਰ ਸਾਲ 2 ਕਰੋੜ ਨੌਕਰੀਆਂ ਦੇ ਵਾਅਦੇ ਕਰਕੇ ਸੱਤਾ ਵਿੱਚ ਆਈ ਸਰਕਾਰ ਨੇ ਨੌਜਵਾਨਾਂ ਲਈ ਸਾਰੇ ਰੋਜ਼ਗਾਰ ਦੇ ਰਸਤੇ ਬੰਦ ਕਰ ਦਿੱਤੇ ਹਨ ਅਤੇ ਅਗਨੀਵੀਰ ਵਰਗੀਆਂ ਯੋਜਨਾਵਾਂ ਲਾਗੂ ਕਰਕੇ ਜਿੱਥੇ ਰੋਜ਼ਗਾਰ ਨੂੰ ਸੱਟ ਮਾਰੀ ਹੈ, ਉੱਥੇ ਦੇਸ਼ ਦੀ ਸੁਰੱਖਿਆ ਵੀ ਖਤਰੇ 'ਚ ਪਾਈ ਹੈ। ਉਹਨਾਂ ਕਿਹਾ ਕਿ ਮੋਦੀ ਸਰਕਾਰ ਫਿਰਕੂ ਫਾਂਸੀ ਏਜੰਡੇ ਤਹਿਤ ਇੱਕ ਰਾਸ਼ਟਰ ਇੱਕ ਭਾਸ਼ਾ ਦੇ ਫਿਰਕੇ ਦੇ ਰਾਜ ਵੱਲ ਤੇਜ਼ੀ ਨਾਲ ਵਧ ਰਹੀ ਹੈ, ਜਿਸ ਕਾਰਨ ਘੱਟ ਗਿਣਤੀ ਦੇ ਲੋਕ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਉਹਨਾਂ ਕਿਹਾ ਕਿ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ ਵੱਲੋਂ ਪੰਜਾਬ ਵਿੱਚ ਇੰਡੀਆ ਗੱਠਜੋੜ ਦੀ ਭਾਈਵਾਲ ਪਾਰਟੀ ਕਾਂਗਰਸ ਦੇ ਉਮੀਦਵਾਰਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਸ ਸਮੇਂ ਧਰਮਿੰਦਰ ਮੁਕੇਰੀਆ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ ਤੇ ਕਾਮਰੇਡ ਜਰਨੈਲ ਫਿਲੌਰ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ। ਇਸ ਸਮੇਂ ਜਸਵੀਰ ਸਿੰਘ ਚਾਚਾ, ਹਰਮਨਪ੍ਰੀਤ ਸਿੰਘ ਸੰਤੋਖਪੁਰਾ, ਤਿਲਕ ਰਾਜ ਨੰਗਲ, ਕਸ਼ਮੀਰੀ ਲਾਲਾ ਨੰਗਲ, ਗੁਰਬਚਨਾ ਰਾਮ, ਮੁਲਖ ਰਾਜ ਸੈਫਾਬਾਦ, ਬਲਜੀਤ ਸਿੰਘ ਪੀਤੂ, ਪਰਮਜੀਤ ਭੈਣੀ, ਇਕਬਾਲ ਸਿੰਘ ਭੈਣੀ, ਹੈਰੀ, ਗੋਬਿੰਦ ਰਾਮ, ਤਰਸੇਮ ਲਾਲ, ਪਰਮਜੀਤ ਸੰਧੂ, ਜੋਗਿੰਦਰ ਬਖਸ਼ੀ ਰਾਮ, ਹਰਮੇਸ਼ ਰਾਹੀ, ਕਸ਼ਮੀਰੀ ਲਾਲ ਪਟਵਾਰੀ, ਸਾਥੀ ਜਗਤਪੁਰ, ਦਲਵੀਰ ਚੰਦ ਹੀਰ, ਰਵਿੰਦਰ ਠੇਕੇਦਾਰ, ਅਰਸ਼ਦੀਪ ਆਸ਼ੂ, ਅਕਸ਼ ਕੁਮਾਰ, ਅਮਰਜੀਤ, ਗੁਰਮੇਲ ਸਿੰਘ, ਸਤਨਾਮ ਸੰਤੋਖਪੁਰਾ, ਪਿਆਰਾ ਰਾਮ ਮੈਸਮਪੁਰ, ਚਮਨ ਲਾਲ ਪਾਲ, ਹੁਸਨ ਲਾਲ, ਸ਼ਿੰਗਾਰ ਚੰਦ, ਅਨਮੋਲ ਗੁਰੂ, ਪਰਮਜੀਤ ਸਿੰਘ ਸਾਬਕਾ ਸਰਪੰਚ ਭੈਣੀ, ਬਿੰਦਰ ਲੰਬੜਦਾਰ, ਤਰਨਜੀਤ ਸਿੰਘ, ਰਾਹੁਲ ਦੇਸਰਾਜ, ਗੁਰਬੀਰ ਸਿੰਘ, ਮੱਖਣ ਸਿੰਘ, ਮੋਹਨ ਲਾਲ ਭਾਨਾ ਭੈਣੀ, ਰਾਮ ਲਾਲ, ਯੁਵਰਾਜ, ਦਮਨਪਾਲ, ਅਮਰਜੀਤ, ਭਾਰੀ ਗਿਣਤੀ ਵਿੱਚ ਔਰਤਾਂ, ਜਿਨ੍ਹਾਂ ਵਿੱਚ ਸੁਨੀਤਾ ਫਿਲੌਰ, ਕਮਲਜੀਤ ਕੌਰ, ਸੁਰਜੀਤ ਕੌਰ, ਗੇਜੋ, ਅੰਜੂ ਬਿਰਦੀ, ਕਮਲਦੀਪ ਬੰਗੜ, ਆਸ਼ਾ, ਨੀਲਮ ਰਾਣੀ, ਕਮਲ ਰਾਣੀ, ਅਨੀਤਾ ਰਾਣੀ, ਬਲਵੀਰ ਕੌਰ, ਮਹਿੰਦਰ ਕੌਰ, ਸੱਤਿਆ, ਸਰੋਜ ਰਾਣੀ, ਨੀਨਾ, ਮਨਜੀਤ ਕੌਰ, ਜਸਵਿੰਦਰ ਕੌਰ ਸਮੇਤ ਭਾਰੀ ਗਿਣਤੀ ਵਿੱਚ ਲੋਕ ਹਾਜ਼ਰ ਰਹੇ।
ਅੱਜ ਫਿਲੌਰ ਤੇ ਇੱਕ ਬਹੁਤ ਹੀ ਭਰਵੀਂ ਮੀਟਿੰਗ ਅਸੀਂ ਆਮ ਲੋਕਾਂ ਦੀ ਕੀਤੀ ਹੈ, ਜਿਹਦੇ ਅੱਜ ਦੇਸ਼ ਦੇ ਹਾਲਾਤ ਕੀ ਹੈ ਚੋਣਾਂ ਦੇ ਸੰਬੰਧ ਵਿੱਚ, ਇਹਦੇ ਲਈ ਇੱਕ ਵਿਸਥਾਰ ਨਾਲ ਵਿਚਾਰ ਵਟਾਂਦਰਾ ਕੀਤਾ ਹੈ। ਇਸ ਵੇਲੇ ਦੇਸ਼ ਬਹੁਤ ਹੀ ਭੈੜੇ ਦੌਰ ਚੋਂ ਲੰਘ ਰਿਹਾ। ਸੱਤਾ ਦੀ ਲੜਾਈ ਇਸ ਹੱਦ ਤੱਕ ਚਲੀ ਗਈ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਲੋਕਾਂ ਦੀਆਂ ਵੋਟਾਂ ਹਾਸਲ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਝੂਠ ਬੋਲਣ ਲਈ ਤਿਆਰੀ ਕਰੀ ਜਾਂਦਾ। ਜਿਉਂ-ਜਿਉਂ ਵੋਟਾਂ ਦੇ ਤਿੰਨ ਫੇਜ਼ ਮੁੱਕੇ ਹੈ, ਉਹਨੂੰ ਸਮਝ ਲੱਗ ਰਹੀ ਹੈ ਬੀਜੇਪੀ ਨੂੰ ਕਿ ਸੱਤਾ ਦੇ ਉੱਤੇ ਹਾਰ ਰਿਹਾ ਮੈਂ। ਉਹ ਰੋਜ਼ ਹੀ ਨਵੇਂ ਵਰਤਾਂਤ ਸਿਰਜ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਸੰਵਿਧਾਨ ਨੂੰ, ਮਨ ਚ ਉਹਨਾਂ ਦੇ ਸੰਵਿਧਾਨ ਨੂੰ ਬਦਲਣਾ, ਲੋਕਾਂ ਦੇ ਵੋਟਾਂ ਦਾ ਅਧਿਕਾਰ ਖੋਹਣਾ, ਧਰਮ ਦੇ ਨਾਂ ਤੇ ਲੋਕਾਂ ਵਿੱਚ ਵੰਡੀਆਂ ਪਾਉਣਾ, ਇਹ ਉਹਨਾਂ ਦਾ ਬੁਨਿਆਦੀ ਨੁਕਤਾ ਆ ਬੀਜੇਪੀ ਦਾ। ਜਦ ਕਿ ਅਸੀਂ ਭਾਰਤ ਦੇ ਲੋਕ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ, ਲੋਕਾਂ ਦੀ ਆਰਥਿਕ ਜ਼ਿੰਦਗੀ ਨੂੰ ਸੁਧਾਰਨਾ ਚਾਹੁੰਦੇ ਹਾਂ ਔਰ ਜਿਹੜਾ ਸਾਡੇ ਦੇਸ਼ ਦੇ ਵਿੱਚ ਸਮਾਜਿਕ ਬਦਲਾਅ ਦਾ ਮਸਲਾ ਹੈ ਸਮਾਜਿਕ, ਉਹਨੂੰ ਅਸੀਂ ਹੋਰ ਤੇਜ਼ ਕਰਨਾ ਚਾਹੁੰਦੇ ਹਾਂ। ਇਸ ਮੰਤਵ ਨੂੰ ਲੈ ਕੇ ਆਰਐਮਪੀਆਈ ਇਹ ਚੋਣਾਂ 'ਚ ਇੰਡੀਆ ਗੱਠਜੋੜ ਦੀ ਮਦਦ ਕਰ ਰਹੀ ਹੈ। ਇੰਡੀਆ ਗੱਠਜੋੜ ਦੀ ਮਦਦ ਕਰਨ ਦੇ ਨਾਲ ਕੋਈ ਸਾਡੇ ਮਤਭੇਦ ਹਨ ਉਹਨਾਂ ਨਾਲ, ਲੇਕਿਨ ਇਸ ਗੱਲ ਦੇ ਉੱਤੇ ਕੋਈ ਮਤਭੇਦ ਨਹੀਂ ਕਿ ਫਿਰਕੂ ਫਾਸ਼ੀ ਤਾਕਤਾਂ ਦਾ ਹਰਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਦੇਸ਼ ਦੀ ਇਹ ਜਿਹੜਾ ਭੂਗੋਲਿਕ ਸਥਿਤੀ ਆ, ਇਹੀ ਨਹੀਂ ਬਚ ਸਕੇਗੀ। ਜਿਸ ਤਰ੍ਹਾਂ ਘੱਟ ਗਿਣਤੀਆਂ ਤੇ ਹਮਲੇ ਆ, ਜਿਸ ਤਰ੍ਹਾਂ ਮਨੂਵਾਦ ਲਿਆਉਣ ਲਈ ਦਲਿਤ ਸਮਾਜ ਤੇ ਹਮਲੇ ਕੀਤੇ ਜਾ ਰਹੇ ਆ, ਔਰਤਾਂ ਦੇ ਨਾਲ ਜੋ ਨੇ ਜ਼ਿਆਦਤੀਆਂ ਹੋਈਆਂ, ਕਦੀ ਭਾਜਪਾ ਵੱਲੋਂ ਉਹਨਾਂ ਦਾ ਵਿਰੋਧ ਕੀ ਕਰਨਾ, ਬਲਕਿ ਬਲਾਤਕਾਰੀਆਂ ਦੀ ਮਦਦ ਕੀਤੀ ਜਾ ਰਹੀ ਹੈ। ਇੱਕ ਉਹਨਾਂ ਦਾ ਬੀਜੇਪੀ ਦੀ ਮਿੱਤਰ ਪਾਰਟੀ ਦਾ ਬੰਦਾ ਖੜਾ ਕਰਨਾਟਕਾ ਚੋਂ, ਜਿਹਨੇ 2975 ਔਰਤਾਂ ਦੇ ਨਾਲ ਆਪਣੇ ਸੰਬੰਧ ਬਣਾ ਕੇ ਵੀਡੀਓ ਬਣਾਈ। ਉਹ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਿਹਾ, ਮੋਦੀ ਉਹਨੂੰ ਸ਼ਾਬਾਸ਼ ਦੇ ਰਿਹਾ। ਹੁਣ ਉਹ ਬਾਹਰਲੇ ਦੇਸ਼ ਨੂੰ ਭੱਜ ਗਿਆ। ਮੇਰਾ ਭਾਵ ਕਹਿਣ ਤੋਂ ਵੀ ਇਸ ਤਰ੍ਹਾਂ ਦੀ ਘਟਨਾਵਾਂ ਜੋ ਮਨੀਪੁਰ 'ਚ ਵਾਪਰਿਆ, ਜੋ ਪਹਿਲਵਾਨ ਲੜਕੀਆਂ ਨਾਲ ਵਾਪਰਿਆ, ਜਿੱਦਾਂ ਰੋਜ਼ ਦਲਿਤ ਸਮਾਜ ਤੇ ਹਮਲੇ ਹੋ ਰਹੇ ਆ, ਇਹ ਬਹੁਤ ਸਾਡੇ ਲਈ ਚਿੰਤਾ ਦਾ ਵਿਸ਼ਾ ਆ। ਇਸ ਲਈ ਅੱਜ ਅਸੀਂ ਮੀਟਿੰਗ ਦੀ ਬਹੁਤ ਪਰਪੱਕ ਰਾਏ ਬਣਾਈ ਹੈ ਕਿ ਅਸੀਂ ਇੰਡੀਆ ਗੱਠਜੋੜ ਨੂੰ ਜਿਤਾਉਣਾ ਔਰ ਪੰਜਾਬ ਦੀ ਧਰਤੀ ਤੇ ਇੰਡੀਆ ਗੱਠਜੋੜ ਦੀ ਸਭ ਤੋਂ ਮਜ਼ਬੂਤ ਤਾਕਤ ਕਾਂਗਰਸ ਪਾਰਟੀ ਹੈ। ਅਸੀਂ ਬਿਨਾਂ ਕਿਸੇ ਰਿਜ਼ਰਵੇਸ਼ਨ ਤੋਂ ਉਹਦੀ ਪੂਰੀ ਹਮਾਇਤ ਕਰਨੀ ਆ ਔਰ ਬਿਨਾਂ ਇਸ ਗੱਲ ਤੋਂ ਵੀ ਕੋਈ ਉਹਨਾਂ ਤੋਂ ਨਾਲ ਸਾਂਝੀ ਮੁਹਿੰਮ ਚਲਾ ਕੇ ਕੋਈ ਕਾਰਾਂ ਲਈਏ, ਕੋਈ ਪੈਸੇ ਦੇ ਜ਼ੋਰ ਨਾਲ ਗੱਲ ਕਰੀਏ। ਅਸੀਂ ਲੋਕਾਂ ਕੋਲ ਸਪਸ਼ਟ ਗੱਲ ਲੈ ਕੇ ਜਾਣਾ ਚਾਹੁੰਦੇ ਪਾਰਟੀ ਵੱਲੋਂ। ਔਰ ਅੱਜ ਦਾ ਇਹ ਹੁੰਗਾਰਾ ਦੱਸਦਾ ਆ ਵੀ ਪੰਜਾਬ ਦੇ ਕਿਰਤੀ ਲੋਕ, ਖਾਸ ਤੌਰ ਤੇ ਫਿਲੌਰ ਹਲਕੇ ਦੇ ਜਿਹੜੇ ਲੋਕ ਆ, ਉਹ ਕਿਸ ਤਰ੍ਹਾਂ ਸੋਚਦੇ ਆ। ਅੱਜ ਇਸ ਮੀਟਿੰਗ ਵਿੱਚ ਉਤਸ਼ਾਹ ਮਿਲਿਆ ਹੈ। ਇਸ ਲਈ ਮੈਂ ਫਿਰ ਲੋਕਾਂ ਨੂੰ ਅਪੀਲ ਕਰਦਾ, ਪੰਜਾਬ ਦਿਆਂ ਨੂੰ, ਦੇਸ਼ ਦਿਆਂ ਨੂੰ, ਕਿ ਫਿਰਕੀ ਫਾਸ਼ੀ ਤਾਕਤਾਂ ਨੂੰ ਹਰਾਉਣ ਵਾਸਤੇ ਉਹ ਇੰਡੀਆ ਗੱਠਜੋੜ ਦੀ ਮਦਦ ਕਰ ਰਹੇ ਸਾਰੇ ਦੇਸ਼ 'ਚ ਹੋਰ ਤੇਜ਼ ਕਰਨ ਔਰ ਪੰਜਾਬ ਦੀ ਧਰਤੀ ਤੋਂ ਇੰਡੀਆ ਗੱਠਜੋੜ ਦੀ ਜਿਹੜੀ ਕਾਂਗਰਸ ਪਾਰਟੀ ਧਿਰ ਆ, ਉਹ ਜਿੱਤ ਕੇ ਜਾਵੇ ਔਰ ਇੱਥੇ ਬੀਜੇਪੀ ਦਾ ਔਰ ਬੀਜੇਪੀ ਦੇ ਲੁਕਵੇਂ ਮਿੱਤਰਾਂ ਦਾ, ਭਾਵੇਂ ਅਕਾਲੀ ਹੋਣ ਚਾਹੇ ਬਸਪਾ ਹੋਵੇ, ਉਹਨਾਂ ਦਾ ਕਿਸੇ ਢੰਗ ਨਾਲ ਕੋਈ ਬੰਦਾ ਨਾ ਜਿੱਤੇ, ਤਾਂ ਹੀ ਦੇਸ਼ ਬਚ ਸਕੇਗਾ। ਇੱਕ ਬੰਦਾ ਵੀ ਮੋਦੀ ਦਾ ਪੰਜਾਬ ਤੋਂ ਜਿੱਤ ਕੇ ਜਾਣਾ ਸਾਡੇ ਲਈ 100 ਖਤਰਿਆਂ ਦਾ ਸੂਚਕ ਹੈ। ਮੈਨੂੰ ਪੂਰੀ ਆਸ ਹੈ ਕਿ ਪੰਜਾਬ ਦੇ ਪਿਆਰੇ ਲੋਕ ਮੇਰੀ ਇਸ ਬੇਨਤੀ ਨੂੰ ਸਵੀਕਾਰ ਕਰਨਗੇ।